ਆ ਦੇਖੋ ਜੀ, ਚੰਦੜ ਪਿੰਡ ਮੇਲਾ ਤੇ ਆ ਦੇਖੋ ਕਿੰਨੀ ਸੋਹਣੀ ਵੈਰਾਈਟੀ ਆ ਉੱਥੇ ਚੰਦੜ ਮੇਲਾ। ਦੇਖੋ ਜੀ, ਏਅਰਿੰਗਸ ਪਏ ਨੇ, ਕਾਫੀ ਸੋਹਣੇ ਏਅਰਿੰਗਸ ਨੇ। ਆ ਦੇਖੋ, ਝਾਂਜਰਾਂ ਆ ਗਈਆਂ, ਇੰਨੇ ਸੋਹਣੇ, ਫੇਰ ਏਅਰਿੰਗਸ ਆ ਗਏ ਨੇ। ਇਹ ਚੰਦੜ ਮੇਲਾ ਸੀਗਾ ਜੀ। ਆ ਦੇਖੋ ਏਅਰਿੰਗਸ, ਟਿੱਕਾ ਸੈੱਟ ਦੇਖੋ, ਟਿੱਕਾ ਕਾਂਟਾ, ਟਿੱਕਾ ਸੈੱਟ ਦੇਖੋ ਜੀ। ਆ ਦੇਖੋ, ਬੈਸਲੇਟ, ਰਿੰਗਸ ਆ ਗਈਆਂ। ਦੇਖੋ ਰਿੰਗਾਂ, ਘੜੀਆਂ, ਬੱਚਿਆਂ ਦੇ ਖਿਡੌਣੇ। ਦੇਖੋ ਕਿੰਨੀ ਵਧੀਆ ਵੈਰਾਈਟੀ ਆ। ਦੇਖੋ ਕਿੰਨੇ ਸੋਹਣੇ ਸੋਹਣੇ ਖਿਡੌਣੇ ਨੇ ਪਿੰਡ ਚੰਦੜ ਮੇਲੇ 'ਚ। ਦੇਖੋ ਜੀ, ਬੱਚਿਆਂ ਦੇ ਖਿਡੌਣੇ ਨੇ, ਬੱਚਿਆਂ ਦੇ ਬਹੁਤ ਬਹੁਤ ਵਧੀਆ। ਹੁਣ ਆ ਲੇਡੀਜ਼ ਬੰਗਾਂ ਵਗੈਰਾ ਸਾਰਾ ਮਿਕਸ ਹੈ। ਲੇਡੀਜ਼ ਬੰਗਾਂ ਆ ਗਈਆਂ ਜੀ। ਦੇਖੋ, ਆ ਦੇਖੋ ਹੇਅਰ ਬੰਦ, ਕਲਿੱਪਸ ਵਗੈਰਾ, ਲਿਪਸਟਿਕ ਵਗੈਰਾ, ਹੇਅਰ ਬੈਂਡਸ, ਸਾਰਾ ਕੁਝ ਹੀ ਆ ਗਿਆ। ਲੇਡੀਜ਼ ਛੱਲੇ ਆ ਗਏ। ਦੇਖੋ ਜੀ, ਛੱਲੇ ਹੀ ਛੱਲੇ। ਆ ਦੇਖੋ, ਗੁੱਤ ਬਟਨ ਵਗੈਰਾ ਆ ਗਏ ਸਾਰੇ। ਦੇਖੋ ਜੀ ਵੈਰਾਈਟੀ, ਦੇਖੋ ਛੱਲੇ, ਏਅਰਿੰਗਸ, ਸਾਰਾ ਕੁਝ ਹੀ ਨੇ, ਬੈਸਲੇਟ ਵਗੈਰਾ। ਦੇਖੋ ਗਾਂਹ ਵਾਲੀਆਂ ਸ਼ਾਪਾਂ ਦੇਖੋ, ਟਰੈਕਟਰ ਟਰੈਕਟਰ ਬੱਚਿਆਂ ਦੇ ਖਿਡੌਣੇ ਦੇਖੋ, ਟੈਡੀ ਬੀਅਰ ਵਗੈਰਾ, ਬੈਟ ਵਗੈਰਾ। ਦੇਖੋ ਕਿੰਨੇ ਸੋਹਣੀਆਂ ਗੱਡੀਆਂ, ਕਾਰਾਂ, ਸਾਰਾ ਕੁਝ, ਪਰਸ ਵਗੈਰਾ, ਏ ਟੂ ਜ਼ੈਡ ਸਾਰਾ ਕੁਝ ਹੈ। ਇੱਧਰ ਵੀ ਲੇਡੀ ਸਮਾਨ ਹੈ, ਸੈੱਟ ਵਗੈਰਾ, ਏਅਰਿੰਗਸ ਵਗੈਰਾ, ਛੱਲੇ, ਨਾਮ ਵਾਲੇ ਛੱਲੇ ਜਿਵੇਂ ਕਹਿ ਦਿੰਦੇ ਆ। ਕਾਫੀ ਵੈਰਾਈਟੀ ਆ ਚੁੱਕੀ ਹੈ ਇੱਥੇ ਵੀ। ਕੰਗਣ, ਸੂਈਆਂ, ਸਾਰਾ ਕੁਛ ਆ, ਗੁੱਤ ਬਟਨ ਵਗੈਰਾ, ਗੁੱਤ ਬਟਨ, ਏਅਰਿੰਗਸ ਵਗੈਰਾ। ਦੇਖੋ ਚੈਨ, ਚੈਨਸ, ਨੇਲ ਪੇਂਟਸ। ਦੇਖੋ ਨਿੱਕੇ ਬੱਚਿਆਂ ਦਾ ਸਮਾਨ ਆ। ਦੇਖੋ ਨਿੱਕੀਆਂ ਗੁੱਡੀਆਂ ਦਾ ਸਮਾਨ। ਦੇਖੋ ਜੀ, ਬੱਚਿਆਂ ਦਾ ਸਮਾਨ ਆ ਚੁੱਕਿਆ ਹੈ। ਬਹੁਤ ਵਧੀਆ ਵੈਰਾਈਟੀ ਆ। ਬੱਚਿਆਂ ਦੇ ਸਰਾਣੇ ਦੇਖੋ, ਬੱਚਿਆਂ ਦੇ ਕਾਕੇ ਛੋਟੇ ਵਾਲੇ, ਛੋਟੇ ਬੱਚਿਆਂ ਦੇ ਖੇਡਣ ਵਾਸਤੇ ਖੇਡਾਂ ਨੇ।